ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਬਈ ਜਿਹੜੀ ਆਪਾਂ ਕਿਸਾਨ ਵੀਰਾਂ ਤੋਂ ਗੁੱਲੀ ਡੰਡਾ ਅਜੇ ਤੱਕ ਕੰਟਰੋਲ ਨਹੀਂ ਹੋਇਆ ਤੇ ਸਪਰੇਅ ਕਰਨੀ ਜਾਂ ਫਿਰ ਸਪਰੇਅ ਕਰਨ ਦੇ ਜਾਂ ਫਿਰ ਸਨਕੋਰ ਪਾਉਣ ਦੇ ਬਾਵਜੂਦ ਵੀ ਗੁੱਲੀ ਡੰਡਾ ਨਹੀਂ ਕੰਟਰੋਲ, ਤਾਂ ਅੱਜ ਆਪਾਂ ਤੁਹਾਨੂੰ ਸਸਤਾ ਜਿਹਾ ਇੱਕ ਫਾਰਮੂਲਾ ਦੱਸਾਂਗੇ, ਉਹਦੇ ਬਹੁਤ ਹੀ ਸ਼ਾਨਦਾਰ ਰਿਜ਼ਲਟ ਆ। sencor+topik ਕਿੰਨੀ ਡੋਜ਼ ਪਾਉਣੀ ਆ, ਕਿਸ ਤਰੀਕੇ ਕਰਨੀ ਤੇ ਕਿੰਨੀ ਦਿਨ ਤੇ ਕਣਕ ਤੇ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਹੀ ਜਿਹੜੇ ਕਿਸਾਨ ਵੀਰ acm9 ਤੇ shagun 2111 ਵਰਤਦੇ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਨੀ ਆ। ਤੇ ਦੋ ਕੁ ਸਵਾਲ ਸੀ ਕਿਸਾਨ ਵੀਰਾਂ ਦੇ ਕਿ ਇੱਕ ਜਿਹੜਾ ਆਪਾਂ ਤੱਤਾਂ ਵਾਲੀ ਸਪਰੇਅ ਕਰਦੇ ਹਾਂ, ਬਹਾਰ ਵਾਲੀ ਸਪਰੇਅ ਜਿਹੜੀ ਮੈਗਨੀਜ਼, ਮੈਗਨੀਸ਼ੀਅਮ, ਕਲੀ ਦਾ ਪਾਣੀ ਦੇ ਨਾਲ ਜਿਹੜੀ ਯੂਰੀਆ ਐਡ ਕਰਦੇ ਹਾਂ, ਉਹਦੇ ਵਿੱਚ ਕੀ ਅਸੀਂ ਯੂਰੀਆ ਦੀ ਥਾਂ 'ਤੇ ਨੈਨੋ ਯੂਰੀਆ ਵਰਤ ਸਕਦੇ ਹਾਂ? ਤੇ ਇਹ ਜਿਹੜੀ ਸਪਰੇਅ ਅਸੀਂ ਗੁੱਲੀ ਡੰਡੇ ਤੋਂ ਪਹਿਲਾਂ ਕਰੀਏ ਸਪਰੇਅ, ਗੁੱਲੀ ਡੰਡੇ ਵਾਲੀ ਸਪਰੇਅ ਤੋਂ ਪਹਿਲਾਂ ਕਰਨੀ ਚਾਹੀਦੀ ਜਾਂ ਫਿਰ ਬਾਅਦ ਦੇ ਵਿੱਚ, ਇਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤੇ ਆਪਣੇ ਜਿਹੜਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਕਿਸਾਨ ਵੀਰੋ, ਜਿਹੜੀ ਸਾਹਮਣੇ ਤੁਸੀਂ ਕਣਕ ਦੇਖ ਰਹੇ ਜੇ, DBW 327 variety ਆ। ਤਾਂ ਹੈਗੀ ਤਾਂ ਕਿਸਾਨ ਵੀਰੋ ਥੋੜ੍ਹਾ ਜਿਹਾ ਇਸ ਵਾਰ ਨਾ ਜਿਹੜੀਆਂ ਕਣਕਾਂ ਵਿਰਲੀਆਂ ਉੱਗੀਆਂ, ਵਿਰਲੀ ਉੱਗਣ ਦੇ ਬਾਵਜੂਦ ਜਿਹੜੀ ਕਣਕ ਫਟਾਰਾ ਚੰਗਾ ਕਰ ਰਹੀ ਤੇ ਕਾਫੀ ਜਿਹੜੀ ਇਹਦੀ ਦਿੱਖ ਹੁਣ ਸ਼ਾਨਦਾਰ, ਕਿਉਂਕਿ ਇਹ ਸਾਫ਼ ਆ। ਇਹਦੇ ਵਿੱਚ ਜਿਹੜਾ ਨਦੀਨ ਆ, ਨਦੀਨ ਬਹੁਤ ਘੱਟ ਆ, ਨਾ ਮਾਤਰ ਜਿਹਾ ਨਦੀਨ ਇਹਦੇ ਵਿੱਚ ਰਹਿ ਚੁੱਕਾ। ਇਹਦੇ ਵਿੱਚ ਆਪਾਂ ਜਿਹੜੀ ਸਨਕੋਰ ਦਵਾਈ ਵਰਤੀ ਸੀ, ਜਿਹੜੀ ਯੂਰੀਆ ਨਾਲ ਆਪਾਂ ਛਿੱਟਾ ਮਾਰਦੇ ਹੁੰਦੇ 1.5 ਬੈਗ ਦੇ ਵਿੱਚ, ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਹਾਂ, ਉਹਦੀ ਰਿਜ਼ਲਟ ਕਿਵੇਂ ਰਿਹਾ ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਜੇ। ਤਾਂ ਵੈਸੇ ਵੀ ਤੁਹਾਨੂੰ ਕਣਕ ਦੇ ਵਿੱਚ ਦੇਖ ਹੀ ਰਹੂਗੇ, ਜਿਹੜੀ ਤੁਹਾਨੂੰ ਕਣਕ ਹੀ ਦਿਖ ਰਹੀ, ਹਾਲਾਂਕਿ ਕਣਕ ਥੋੜ੍ਹੀ ਜਿਹੀ ਵਿਰਲੀ ਆਪਾਂ ਨੂੰ ਦਿਖ ਰਹੀ ਆ, ਪਰ ਕਾਫੀ ਵਧੀਆ ਸ਼ਾਨਦਾਰ ਫਟਾਰਾ ਕਰ ਰਹੀ ਆ। ਕਿਉਂਕਿ ਵਿਰਲੀ ਤਾਂ ਵੀ ਥੋੜ੍ਹੀ ਦਿਖਦੀ ਜਦੋਂ ਇਹਦੇ ਵਿੱਚ ਨਦੀਨ ਨਾ ਹੋਣ, ਤਾਂ ਕਣਕ ਕੱਲੀ ਹੋਵੇ ਤਾਂ ਵੀ ਆਪਾਂ ਨੂੰ ਥੋੜ੍ਹੀ ਜਿਹੀ ਵਿਰਲੇ ਦਿਖਦੀ ਹੁੰਦੀ ਆ, ਜੇ ਨਦੀਨ ਹੋਣ ਤਾਂ ਕਣਕ ਥੋੜ੍ਹੀ ਸੰਘਣੀ ਲੱਗਦੀ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਕਿਸਾਨ ਵੀਰ ਦਾ ਗੁੱਲੀ ਡੰਡਾ ਨਹੀਂ ਕੰਟਰੋਲ ਹੋਇਆ, ਤਾਂ ਜੇਕਰ ਕਿਸਾਨੋ ਤੁਸੀਂ acm9 ਵਰਤਣੀ ਆ ਜਾਂ ਫਿਰ 2111, ਉਹ ਤੁਹਾਡੀ ਮਰਜ਼ੀ, ਤੁਸੀਂ ਵਰਤ ਸਕਦੇ। ਪਰ ਇਹ ਕਿਸਾਨ ਵੀਰੋ ਜਿਹੜੀਆਂ ਦਵਾਈਆਂ ਦੋਵੇਂ ਰਿਸਕੀ ਹੈਗੀਆਂ, ਬਹੁਤ ਵੱਡਾ ਰਿਸਕ ਹੁੰਦਾ। ਇਹਨਾਂ ਪਿਛਲੇ ਸਾਲਾਂ ਦੇ ਕਈ ਕਿਸਾਨ ਵੀਰਾਂ ਦੀਆਂ ਜਿਹੜੀਆਂ ਕਣਕਾਂ ਬਿਲਕੁਲ ਸਾੜ ਕੇ ਸੁਆਹ ਵਰਗੀਆਂ ਕਰ ਦਿੱਤੀਆਂ, ਜਿੱਥੇ ਇਹਨਾਂ ਦੀ ਡੋਜ਼ ਵੱਧ ਪੈ ਗਈ ਆ ਜਾਂ ਫਿਰ ਤਰੀਕਾ ਆਪਣਾ ਸਹੀ ਨਹੀਂ ਰਿਹਾ। ਕਿਉਂਕਿ ਇਹਦੇ ਦੇ ਵਿੱਚ ਜਿਹੜੀ ਦਵਾਈ ਟੈਕਨੀਕਲ ਹੁੰਦੀ, ਇੱਕ ਤਾਂ ਸਨਕੋਰ ਹੁੰਦੀ, ਦੂਜਾ ਹੁੰਦਾ ਇਹਦੇ ਵਿੱਚ coldenafop, ਯਾਨੀ ਕਿ ਟੌਪਿਕ ਦਵਾਈ। ਹਾਲਾਂਕਿ ਟੌਪਿਕ ਦਵਾਈ ਦੀ ਆਪਣੀ ਡੋਜ਼ ਵੱਧ ਘੱਟ ਜਿੰਨੀ ਮਰਜ਼ੀ ਆਪਾਂ ਪਾ ਲਓ, ਪਰ ਕੋਈ ਉਹਦਾ ਨੁਕਸਾਨ ਨਹੀਂ ਆਪਾਂ ਨੂੰ ਹੈਗਾ। ਪਰ ਜਿੱਥੇ ਮੈਟਰੀਬਿਊਜ਼ਨ ਯਾਨੀ ਕਿ ਸਨਕੋਰ ਦਵਾਈ ਦੀ ਡੋਜ਼ ਵੱਧ ਪੈ ਜਾਂਦੀ ਸਪਰੇਅ ਦੇ ਰੂਪ ਵਿੱਚ, ਹਾਲਾਂਕਿ ਜਿਹਦੀ ਆਪਾਂ ਜ਼ਮੀਨ ਦੇ ਵਿੱਚ ਇਹਦੀ ਡੋਜ਼ 200 ਗ੍ਰਾਮ ਤੋਂ ਲੈ ਕੇ 400, 450 ਗ੍ਰਾਮ ਤੱਕ ਕਿਸਾਨ ਵੀਰ ਪਾ ਲੈਂਦੇ ਆ, ਪਰ ਉਹਦੇ ਨਾਲ ਝਟਕਾ ਜ਼ਰੂਰ ਕਣਕ ਨੂੰ ਲੱਗਦਾ, ਪਰ ਆਪਣਾ ਕੋਈ ਬਹੁਤਾ ਜ਼ਿਆਦਾ ਕਣਕ ਦਾ ਨੁਕਸਾਨ ਨਹੀਂ ਹੁੰਦਾ, ਕਣਕ ਬਹੁਤੀ ਜ਼ਿਆਦਾ ਸੜਦੀ ਨਹੀਂ। ਪਰ ਜਿਹੜੀ ਸਪਰੇਅ ਦੇ ਰੂਪ ਵਿੱਚ ਆਪਾਂ ਸਨਕੋਰ ਦਵਾਈ ਵਰਤਦੇ ਹਾਂ, ਚਾਹੇ acm9 ਚਾਹੇ 21 shagun 2111, ਤਾਂ ਕਾਫੀ ਹੱਦ ਤੱਕ ਜਿਹੜਾ ਇਹ ਨੁਕਸਾਨ ਕਣਕ ਦਾ ਕਰ ਜਾਂਦੀਆਂ, ਜਿੱਥੇ ਆਪਣੀ ਡੋਜ਼ ਆਪਣੇ ਤੋਂ ਸਹੀ ਨਹੀਂ ਪੈਂਦੀ। ਅਤੇ ਜੇਕਰ ਤੁਸੀਂ ਇਹੀ ਕਰਨੀ ਹੈ, ਵੈਸੇ ਤਾਂ ਤੁਹਾਨੂੰ ਆਪਾਂ ਇਹਦੀ ਜਗ੍ਹਾ 'ਤੇ ਇੱਕ ਸਸਤੀ ਦਵਾਈ ਦੱਸਾਂਗੇ, ਤੁਸੀਂ ਉਹ ਵਰਤ ਸਕਦੇ ਜੇ। ਪਹਿਲਾਂ ਜੇਕਰ ਤੁਸੀਂ ਇਹ ਵਰਤਣੀ ਆ ਤਾਂ ਇਹਦੀ ਡੋਜ਼ ਘੱਟੋ ਘੱਟ ਜਿਹੜਾ ਤੁਸੀਂ ਇੱਕ ਡੱਬਾ ਇੱਕ ਕਿੱਲੇ 'ਤੇ ਵਰਤਦੇ ਹੋ, ਘੱਟੋ ਘੱਟ ਸਵਾ ਕਿੱਲੇ ਜਾਂ ਡੇਢ ਕਿੱਲੇ 'ਤੇ ਵਰਤਿਓ। ਤਾਂ ਵਰਤਿਓ ਉਦੋਂ ਜਦੋਂ ਜ਼ਮੀਨ ਦੇ ਵਿੱਚ ਪੈਰ ਧਰਾਵਾ ਥੋੜ੍ਹਾ ਆਪਾਂ ਨੂੰ ਜ਼ਮੀਨ ਵੱਤਰ ਦਿਸੇ, ਵਾਹਦੇ ਜਾਤ ਜ਼ਿਆਦਾ ਗਿੱਲੇ 'ਚ ਨਹੀਂ ਅਤੇ ਜ਼ਿਆਦਾ ਖੁਸ਼ਕ 'ਚ ਨਹੀਂ ਵਰਤਣੀ ਆ। ਤਾਂ ਇਹਦਾ ਇਹੀ ਤਰੀਕਾ ਕਿ ਇੱਕ ਡੱਬਾ ਜਦੋਂ ਆਪਾਂ ਇੱਕ ਕਿੱਲੇ 'ਚ ਹੀ ਵਰਤ ਲੈਂਦੇ, ਉੱਥੇ ਕਾਫੀ ਜ਼ਿਆਦਾ ਕਣਕ ਦਾ ਨੁਕਸਾਨ ਵੀ ਕਰ ਜਾਂਦੀ ਆ। ਅਤੇ ਜ਼ਿਆਦਾ ਨੁਕਸਾਨ ਉਹਨਾਂ ਕਣਕਾਂ 'ਚ ਹੁੰਦਾ ਜਿਹੜੀਆਂ ਆਪਾਂ ਜਿਵੇਂ ਜ਼ੀਰੋ ਡਰਿੱਲ ਦੀ ਜਾਂ ਹੈਪੀ ਸੀਡਰ ਦੀ ਜਾਂ ਫਿਰ ਮਲਚਿੰਗ ਵਾਲੀ ਜਿਹੜੀ ਤਕਨੀਕ ਨਾਲ ਵਰਤਦੇ, ਉੱਥੇ ਜਿਹੜਾ ਜ਼ਿਆਦਾ ਝਟਕਾ ਲਾਉਂਦੀ ਆ ਆਪਣੀ ਕਣਕ ਨੂੰ, ਤਾਂ ਉੱਥੇ ਥੋੜ੍ਹਾ ਜਿਹਾ ਇਹਦੀ ਡੋਜ਼ ਸੋਚ ਸਮਝ ਕੇ ਵਰਤੋ। ਪਰ ਦੂਜੀ ਜਿਹੜੀ ਆਪਾਂ ਜ਼ਮੀਨ ਵਾਹ ਕੇ ਬੀਜਦੇ ਹਾਂ, ਚਾਹੇ ਸੁਪਰ ਸੀਡਰ ਨਾਲ, ਚਾਹੇ ਆਪਾਂ ਕਿਸੇ ਤਰੀਕੇ ਵਾਹ ਕੇ ਜਿਹੜੀ ਜ਼ਮੀਨ ਬੀਜਦੇ ਹਾਂ, ਤਾਂ ਉੱਥੇ ਵੀ ਜਿਹੜਾ ਝਟਕਾ ਲਾਉਂਦੀ, ਪਰ ਉੱਥੇ ਜ਼ਿਆਦਾ ਜਿੱਥੇ ਜ਼ੀਰੋ ਡਰਿੱਲ ਜਾਂ ਫਿਰ ਉੱਥੇ ਜ਼ਿਆਦਾ ਇਹਨਾਂ ਝਟਕਾ ਲੱਗਦਾ ਜਿਹੜੀ ਆਪਾਂ ਸਿੱਧੀ ਜ਼ਮੀਨ ਦੇ ਵਿੱਚ ਕਣਕ ਕੇਰ ਦਿੰਦੇ ਜ਼ੀਰੋ ਡਰਿੱਲ ਨਾਲ ਜਾਂ ਹੈਪੀ ਸੀਡਰ ਨਾਲ ਜਾਂ ਫਿਰ ਮਲਚਿੰਗ ਤਕਨੀਕ ਨਾਲ, ਤਾਂ ਉੱਥੇ ਕਾਫੀ ਜ਼ਿਆਦਾ ਪਿਛਲੇ ਸਾਲਾਂ 'ਚ ਵੀ ਝਟਕਾ ਲੱਗਾ। ਅਤੇ ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਅਤੇ ਜੇਕਰ ਤੁਸੀਂ ਇਹ ਚੀਜ਼ ਵਰਤਣੀ, ਯਾਨੀ ਕਿ ਟੋਪਿਕ ਵਾਲਾ ਟੈਕਨੀਕਲ ਅਤੇ ਨਾਲ ਤੁਸੀਂ ਸਨਕੋਰ ਵਾਲਾ ਟੈਕਨੀਕਲ ਵਰਤਣਾ, ਕਿਉਂਕਿ shagun 2111 ਅਤੇ ਚਾਹੇ acm9 ਹੋਵੇ, ਇਹਨਾਂ 'ਚ ਵੀ ਦੋਵੇਂ ਟੈਕਨੀਕਲ ਸੇਮ ਹੀ ਪਾਏ ਜਾਂਦੇ ਆ। ਇਹਨਾਂ ਵਿੱਚ ਡੋਜ਼ ਜਿਹੜੀ ਥੋੜ੍ਹੀ ਕਿਸ ਵੱਧ ਘੱਟ ਆ, ਇਹੀ ਫਰਕ ਆ। ਬਾਕੀ ਆਪਾਂ ਇਕੱਲੀ ਸਨਕੋਰ ਲੈ ਕੇ ਅਤੇ ਇਕੱਲਾ ਆਪਾਂ ਜਿਹੜੇ ਟੋਪਿਕ ਵਾਲਾ ਟੈਕਨੀਕਲ ਲੈ ਕੇ ਅਤੇ ਆਪਾਂ ਸਪਰੇਅ ਕਰ ਸਕਦੇ ਹਾਂ। ਇਹਦੇ ਕਾਫੀ ਜ਼ਿਆਦਾ ਆਪਾਂ ਨੂੰ ਸ਼ਾਨਦਾਰ ਰਿਜ਼ਲਟ ਮਿਲਦੇ ਅਤੇ ਆਪਣੀ ਕਣਕ ਨੂੰ ਜਿਹੜੀ ਸੜਨੋਂ ਵੀ ਬਚੇਗੀ, ਝਟਕਾ ਵੀ ਘੱਟ ਲੱਗੂਗਾ। ਤਾਂ ਇਹ ਤੁਸੀਂ ਇਹਦੀ ਡੋਜ਼ ਤੁਸੀਂ ਨੋਟ ਕਰ ਸਕਦੇ ਕਿਸਾਨ ਭਰਾਵੋ। ਜਿਵੇਂ ਜਿਹੜਾ ਮੈਟਰੀਬੋਜਨ ਆਪਾਂ ਟੈਕਨੀਕਲ ਲੈਣਾ ਸਨਕੋਰ ਵਾਲਾ, ਉਹ ਤੁਸੀਂ ਲੈਣੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ 50 ਗ੍ਰਾਮ। 50 ਗ੍ਰਾਮ ਉਹਨਾਂ ਕਿਸਾਨ ਵੀਰਾਂ ਵਰਤਣੀ ਜਿੱਥੇ ਤੁਹਾਨੂੰ ਲੱਗਦਾ ਕਿ ਹੁਣ ਗੁੱਲੀ ਡੰਡਾ ਓਨੀ ਕਣਕ ਆ ਅਤੇ ਓਨਾ ਹੀ ਆਪਣਾ ਗੁੱਲੀ ਡੰਡਾ, ਯਾਨੀ ਕਿ ਬਹੁਤ ਜ਼ਿਆਦਾ ਗੁੱਲੀ ਡੰਡਾ ਹੈ ਅਤੇ ਗੁੱਲੀ ਡੰਡਾ ਆਪਣੀ ਕਣਕ ਨੂੰ ਦੱਬ ਲਏਗਾ, ਤਾਂ ਉਹ 'ਤੇ ਤੁਸੀਂ 50 ਗ੍ਰਾਮ ਇਹਦੀ ਡੋਜ਼ ਲੈਣੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤਾਂ ਜੇਕਰ ਤੁਹਾਨੂੰ ਲੱਗਦਾ ਬਈ ਹੁਣ ਸਾਡੀ ਕਣਕ ਦੇ ਵਿੱਚ ਜਿਹੜਾ ਗੁੱਲੀ ਡੰਡਾ ਕਣਕ ਤੋਂ ਨੀਵਾਂ ਜਾਂ ਫਿਰ ਨੋਰਮਲ ਆ, ਘੱਟ ਆ, ਉਹ 'ਤੇ ਤੁਸੀਂ 35 ਤੋਂ 40 ਗ੍ਰਾਮ ਹੀ ਡੋਜ਼ ਲੈਣੀ ਇਹਦੀ, ਜਿਹੜੀ ਆਪਾਂ ਪੈਕਟ ਦੇ ਵਿੱਚ ਲੈ ਕੇ ਆਉਂਦੇ 100 ਗ੍ਰਾਮ ਜਿਹੜਾ ਪੈਕਟ ਹੁੰਦਾ ਜਾਂ 200 250 ਗ੍ਰਾਮ ਦਾ ਹੁੰਦਾ, ਉਹਦੇ ਵਿੱਚੋਂ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ 35 ਤੋਂ 40 ਗ੍ਰਾਮ, ਜੇਕਰ ਗੁੱਲੀ ਡੰਡਾ ਜ਼ਿਆਦਾ ਤੁਸੀਂ 50 ਗ੍ਰਾਮ, 50 ਗ੍ਰਾਮ ਤੋਂ ਵੱਧ ਆਪਾਂ ਡੋਜ਼ ਨਹੀਂ ਪਾਉਣੀ।
ਤੇ ਦੂਹਰੀ ਸਪਰੇਅ ਨਹੀਂ ਮਾਰਨੀ। ਹਾਲਾਂਕਿ ਕਈ ਵਾਰ ਆਪਣੀ ਹਵਾ ਚੱਲਦੀ ਹੁੰਦੀ ਜਾਂ ਫਿਰ ਥੋੜ੍ਹਾ ਫੁਹਾਰਾ ਡਬਲ ਵੱਜ ਸਕਦਾ, ਉਹਦਾ ਆਪਣਾ ਕੋਈ ਜ਼ਿਆਦਾ ਚੱਕਰ ਨਹੀਂ ਹੁੰਦਾ, ਪਰ ਤੁਸੀਂ ਜਾਣ ਬੁੱਝ ਕੇ ਜਿਹੜੀ ਡਬਲ ਸਪਰੇਅ ਨਹੀਂ ਕਰਨੀ। ਕਈ ਵਾਰ ਆਪਣੀ ਦਵਾਈ ਵੱਧ ਜਾਂਦੀ ਆ, ਜ਼ਿਆਦਾ ਆਪਾਂ ਘੋਲ ਬਣਾ ਲੈਂਦੇ ਅਤੇ ਜਗ੍ਹਾ ਥੋੜ੍ਹੀ ਹੁੰਦੀ ਆ, ਤਾਂ ਕਈ ਵਾਰ ਆਪਾਂ ਸੋਚਦੇ ਹਾਂ ਕਿ ਇੱਥੇ ਗੁੱਲੀ ਡੰਡਾ ਜ਼ਿਆਦਾ, ਇੱਥੇ ਡਬਲ ਮਾਰ ਦਿਓ। ਤਾਂ ਇਹ ਗਲਤੀ ਕਦੇ ਨਹੀਂ ਕਰਨੀ ਜਦੋਂ ਤੁਸੀਂ ਮੈਟਰੀਬੂਜਨ ਦੀ ਸਪਰੇਅ ਵਰਤ ਰਹੇ ਜੇ। ਤਾਂ ਇਹਦੇ ਵੀ ਕਿਸਾਨ ਵੀਰੋ ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਆ। ਇਸ ਤਰੀਕੇ ਨਾਲ ਤੁਸੀਂ ਸਪਰੇਅ ਕਰਕੇ ਜਿਹੜਾ ਗੁੱਲੀ ਡੰਡਾ ਕੰਟਰੋਲ ਕਰ ਸਕਦੇ ਜੇ। ਹੁਣ ਗੱਲ ਆ ਜੀ ਤੱਤਾਂ ਵਾਲੀ ਸਪਰੇਅ ਅਸੀਂ ਗੁੱਲੀ ਡੰਡਾ ਵਾਲੀ ਸਪਰੇਅ ਤੋਂ ਪਹਿਲਾਂ ਕਰੀਏ ਜਾਂ ਬਾਅਦ ਦੇ ਵਿੱਚ। ਜੇਕਰ ਤਾਂ ਕਿਸਾਨੋ ਤੁਸੀਂ ਅਜੇ ਤੱਕ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਨਹੀਂ ਕੀਤੀ, ਤਾਂ ਤੁਸੀਂ ਤੱਤਾਂ ਵਾਲੀ ਸਪਰੇਅ ਜਿਹੜੀ ਆਪਣੀ ਇਸ ਸਪਰੇਅ ਤੋਂ ਪਹਿਲਾਂ ਕਰੋ, 3 ਤੋਂ 4 ਦਿਨ ਪਹਿਲਾਂ ਕਰਕੇ ਉਸ ਤੋਂ ਬਾਅਦ ਗੁੱਲੀ ਡੰਡੇ ਵਾਲੀ ਸਪਰੇਅ ਕਰ ਸਕਦੇ ਹਾਂ ਆਪਾਂ ਖੇਤ ਦੇ ਵਿੱਚ। ਤਾਂ ਜੇਕਰ ਤੁਸੀਂ ਸਪਰੇਅ ਕਰ ਚੁੱਕੇ ਜੇ ਗੁੱਲੀ ਡੰਡੇ ਵਾਲੀ, ਤਾਂ ਘੱਟੋ ਘੱਟ ਆਪਾਂ ਨੂੰ 10 ਦਿਨ ਦਾ ਫਰਕ, 8 ਤੋਂ 10 ਦਿਨ ਦਾ ਫਰਕ ਦੇ ਹਿਸਾਬ ਨਾਲ ਕਰਨੀ। ਜੇਕਰ ਤੁਸੀਂ ਹੁਣ ਕੀਤੀ ਆ ਤਾਂ ਸਪਰੇਅ ਕਰਨ ਤੋਂ 8 ਤੋਂ 10 ਦਿਨ ਬਾਅਦ ਤੁਸੀਂ ਜਿਹੜੀ ਗੁੱਲੀ ਡੰਡੇ ਵਾਲੀ ਸਪਰੇਅ, ਯਾਨੀ ਕਿ ਬਹਾਰ ਵਾਲੀ ਸਪਰੇਅ ਜਿਹਨੂੰ ਆਖਦੇ ਆਪਾਂ ਤੱਤਾਂ ਵਾਲੀ ਸਪਰੇਅ ਕਹਿ ਦਿੰਦੇ ਕਿਸਾਨ ਵੀਰ, ਇਹ ਜਿਹੜੀ ਸਪਰੇਅ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਤੋਂ 8 ਤੋਂ 10 ਦਿਨ ਬਾਅਦ 'ਚ ਕਰ ਦਿਓ ਜੇਕਰ ਤੁਸੀਂ ਕਰ ਚੁੱਕੇ ਜੇ। ਤਾਂ ਜੇਕਰ ਤੁਸੀਂ ਅਜੇ ਕਰਨੀ ਤਾਂ ਪਹਿਲਾਂ ਤੁਸੀਂ ਤੱਤਾਂ ਵਾਲੀ ਸਪਰੇਅ ਕਰੋ ਅਤੇ ਬਾਅਦ ਵਿੱਚ 3 ਤੋਂ 4 ਦਿਨ ਬਾਅਦ ਜਿਹੜੀ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੀ ਸਪਰੇਅ ਕਰੋ। ਇਸ ਤਰੀਕੇ ਨਾਲ ਤੁਸੀਂ ਸਪਰੇਅ ਵਰਤੋਗੇ ਤਾਂ ਆਪਾਂ ਨੂੰ ਦੋਨਾਂ ਸਪਰੇਵਾਂ ਦੇ ਜਿਹੜੇ ਰਿਜ਼ਲਟ ਵਧੀਆ ਦੇਖਣ ਨੂੰ ਮਿਲਦੇ। ਕਈ ਵਾਰ ਗਲਤੀ ਕਿਤੇ ਕਿਸਾਨ ਕਰਦੇ ਕਿ ਅੱਜ ਆਪਾਂ ਕਰਤੀ ਤੀ ਗੁੱਲੀ ਡੰਡੇ ਤੇ ਅਗਲੇ ਦਿਨ ਚੱਕ ਕੇ ਆਪਾਂ ਜਿਹੜੀ ਬਹਾਰ ਵਾਲੀ ਕਰ ਦਿੱਤੀ, ਫਿਰ ਆਪਾਂ ਨੂੰ ਦੋਨਾਂ ਜਿਹੜੀਆਂ ਸਪਰੇਆਂ ਦੇ ਰਿਜ਼ਲਟ ਦੇਖਣ ਨੂੰ ਬਹੁਤ ਘੱਟ ਮਿਲਦੇ ਆ। ਹੁਣ ਗੱਲ ਆ ਜਾਂਦੀ ਤੱਤਾਂ ਵਾਲੀ ਸਪਰੇਅ ਜਦੋਂ ਆਪਾਂ ਕਰਦੇ ਹਾਂ ਤਾਂ ਯੂਰੀਆ ਦੀ ਥਾਂ 'ਤੇ ਨੈਨੋ ਯੂਰੀਆ ਆਪਾਂ ਮਿਕਸ ਕਰ ਸਕਦੇ ਹਾਂ। ਤਾਂ ਕਿਸਾਨ ਵੀਰੋ ਇੱਥੇ ਇੱਕ ਆਪਾਂ ਕਿਸਾਨ ਵੀਰੋ ਗੱਲ ਐਡ ਜ਼ਰੂਰ ਕਰਦੇ, ਜਿਹੜੀ ਆਪਾਂ ਸਨਕੋਰ ਵਾਲੀ ਸਪਰੇਅ ਕਰਨੀ ਇਹ ਆਪਾਂ ਕਣਕ ਨੂੰ ਪਾਣੀ ਲਾਉਣ ਤੋਂ ਬਾਅਦ ਕਰਨੀ, ਜਦੋਂ ਆਪਣੀ ਕਣਕ ਯਾਨੀ ਕਿ ਜ਼ਮੀਨ ਦੇ ਵਿੱਚ ਪੈਰ ਧਰਾਵਾ ਜਿਹਾ ਹੋ ਜਾਂਦਾ, ਲਗਭਗ ਆਪਣੀ ਪਾਣੀ ਲੱਗੇ ਨੂੰ ਹਫ਼ਤਾ ਹੋ ਗਿਆ ਹੋਵੇ, ਉਸ ਤੋਂ ਬਾਅਦ ਜਿਹੜੀ ਆਪਾਂ ਸਪਰੇਅ ਕਰਨੀ ਸਨਕੋਰ ਤੇ ਪਲੱਸ ਟੋਪਿਕ ਵਾਲੀ, ਇਹ ਇੱਥੇ ਗੱਲ ਜ਼ਰੂਰ ਨੋਟ ਕਰ ਲਿਓ। ਅਤੇ ਜੇਕਰ ਕਿਸਾਨ ਵੀਰੋ ਤੱਤਾਂ ਵਾਲੀ ਸਪਰੇਅ ਨਾਲ ਆਪਾਂ ਯੂਰੀਆ ਐਡ ਨਹੀਂ ਕਰਨੀ ਤਾਂ ਯੂਰੀਆ ਦੀ ਥਾਂ 'ਤੇ ਨੈਨੋ ਯੂਰੀਆ ਵਰਤਣੀ ਚਾਹੁੰਦੇ ਕਿਸਾਨ ਵੀਰ, ਜਿਹੜਾ ਸਵਾਲ ਸੀ ਕਿਸਾਨ ਵੀਰ ਦਾ, ਤਾਂ ਤੁਸੀਂ ਇਹਦੀ ਡੋਜ਼ ਜੇਕਰ ਇਹਨਾਂ ਦੇ ਵਿੱਚ ਮਿਕਸ ਕਰਨੀ ਤਾਂ ਫਿਰ 50 ਤੋਂ 100 ml ਆਪਾਂ ਡੋਜ਼ ਇਹਦੀ ਵਰਤਣੀ ਨੈਨੋ ਯੂਰੀਆ ਦੀ। ਤਾਂ ਜੇਕਰ ਤੁਸੀਂ ਇਕੱਲੀ ਨੈਨੋ ਯੂਰੀਆ ਸਪਰੇਅ ਕਰਨੀ ਆ ਤਾਂ ਫਿਰ 100 125 ਲੀਟਰ ਦੇ ਵਿੱਚ ਆਪਾਂ ਜਿਹੜੀ ਇੱਕ ਬੋਤਲ ਆਉਂਦੀ ਆ ਜਿਹੜੀ ਨੈਨੋ ਯੂਰੀਆ ਦੀ, ਉਹ ਆਪਾਂ ਸਪਰੇਅ ਕਰ ਸਕਦੇ ਹਾਂ, ਫਿਰ ਆਪਾਂ ਡੋਜ਼ ਦਾ ਕੋਈ ਉਹਦੇ ਵਿੱਚ ਚੱਕਰ ਨਹੀਂ ਹੈਗਾ। ਜੇਕਰ ਤੁਸੀਂ ਤੱਤਾਂ ਵਾਲੀ ਸਪਰੇਅ ਨਾਲ ਨੈਨੋ ਯੂਰੀਆ ਮਿਕਸ ਕਰਨੀ ਤਾਂ 50 ਤੋਂ 100 ml ਤੁਸੀਂ ਇਹਦੇ 'ਚ ਐਡ ਕਰਿਓ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।